ਮੇਜ਼ਬਾਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ BBMB ਨੇ 28ਵਾਂ Power Sports Control Board volleyball tournament ਜਿੱਤ ਲਿਆ ਏ। BBMB ਦੀ ਕੇਂਦਰੀ ਖੇਡ ਕਮੇਟੀ ਵੱਲੋਂ ਨੰਗਲ ਦੇ ਇੰਡੋਰ ਸਟੇਡੀਅਮ ਵਿੱਚ ਕਰਵਾਏ ਗਏ ਇਸ 3 ਦਿਨਾਂ ਟੂਰਨਾਮੈਂਟ ਵਿੱਚ 10 ਟੀਮਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਬਿਜਲੀ ਮੰਤਰਾਲਾ, ਕੇਂਦਰੀ ਬਿਜਲੀ ਅਥਾਰਟੀ, ਸਤਲੁਜ ਜਲ ਬਿਜਲੀ ਨਿਗਮ limited, National Hydro Power Corporation Limited, Bhakra Beas ਪ੍ਰਬੰਧਨ ਬੋਰਡ, ਪੇਂਡੂ ਬਿਜਲੀਕਰਨ Corporation Limited, Power Grid Corporation of India, Damodar Valley Corporation, Tehri Hydro Development Corporation India ਅਤੇ ਪਾਵਰ ਫਾਈਨਾਂਸ ਕਾਰਪੋਰੇਸ਼ਨ ਲਿਮਟਿਡ ਆਦਿ ਸ਼ਾਮਲ ਸਨ। ਫਾਈਨਲ ਮੁਕਾਬਲੇ ਵਿੱਚ BBMB ਦੀ ਟੀਮ ਨੇ ਸਤਲੁਜ ਜਲ ਬਿਜਲੀ ਨਿਗਮ ਲਿਮਟਿਡ ਦੀ ਟੀਮ ਨੂੰ ਇੱਕ ਪਾਸੜ ਮੁਕਾਬਲੇ ਵਿੱਚ ਸਿੱਧੇ ਤਿੰਨ ਸੈੱਟਾਂ ਦੌਰਾਨ 25-15, 25-21 ਅਤੇ 25-18 ਨਾਲ ਹਰਾ ਕੇ ਇਹ ਟੂਰਨਾਮੈਂਟ ਆਪਣੇ ਨਾਂ ਕੀਤਾ। ਜ਼ਿਕਰਯੋਗ ਹੈ ਕਿ BBMB ਦੀ ਵਾਲੀਬਾਲ ਟੀਮ ਲਗਾਤਾਰ 28 ਸਾਲਾਂ ਤੋਂ ਜੇਤੂ ਰਹਿੰਦੀ ਆ ਰਹੀ ਏ। ਤੀਜੇ ਨੰਬਰ ਤੇ Power Grid Corporation of India the team ਰਹੀ। ਇਸ 28ਵੇਂ ਟੂਰਨਾਮੈਂਟ ਦੀ ਯਾਦ ਵਿੱਚ 28 ਬੂਟੇ ਵੀ ਲਗਾਏ ਗਏ।
जहाँ तक वॉलीबॉल का सवाल है तो ये 28वीं बार हम लोगों ने लगातार जीता है और ये एक रिकॉर्ड है। और ये जो टूर्नामेंट है, इंटर PSU tournament है, इंटर CPSU tournament है, जिसमें पावर सेक्टर की सभी ऑर्गेनाइजेशंस पार्टिसिपेट करती हैं। और हम लोग हर साल प्रयास करते हैं कि नांगल में एक टूर्नामेंट रखें। लास्ट ईयर हम लोगों ने नांगल में टूर्नामेंट एक रखा था, एथलेटिक्स का था लास्ट टाइम, और उसमें भी हम लोगों का नंबर 1 प्रदर्शन रहा है। इस बार यहाँ पे वॉलीबॉल का था, वॉलीबॉल में भी नंबर 1 प्रदर्शन रहा है।
ਇਸ ਤਰ੍ਹਾਂ ਹੈਗਾ, ਜਿਹੜੇ ਜ਼ਿੰਮੇਵਾਰੀ ਇਕੱਲੀ ਇੱਕ ਦੀ ਨਹੀਂ ਹੁੰਦੀ, ਇਹ ਸਾਰਾ ਸਾਡਾ ਟੀਮ ਵਰਕ ਹੁੰਦਾ ਹੈਗਾ। ਸਾਡੇ ਚੇਅਰਮੈਨ ਸਾਹਿਬ ਤੋਂ ਲੈ ਕੇ ਥੱਲੇ ਸਾਡੇ EMPLOYEE ਤੱਕ ਸਾਰੇ ਹੀ ਅਸੀਂ ਉਸ ਤਿਆਰੀਆਂ 'ਚ, ਪਲਾਨਿੰਗ ਦੇ ਵਿੱਚ ਜੁਟੇ ਹੁੰਦੇ ਆ, ਤਾਂ ਹੀ ਇੱਕ ਸਕਸੈਸਫੁਲ ਜਿਹੜਾ ਟੂਰਨਾਮੈਂਟ ਹੁੰਦਾ ਹੈਗਾ। ਤੇ ਇਹਦੇ 'ਚ ਅੱਜ ਜਿੰਨੇ ਵੀ ਸਾਡੇ EMPLOYEES ਹੈ, ਉਹ ਸਾਰਿਆਂ ਦਾ ਯੋਗਦਾਨ ਹੈਗਾ। ਵਿਨਿੰਗ ਟੀਮ ਨੂੰ ਤਾਂ ਵਧਾਈਆਂ ਜੀ ਵਧਾਈਆਂ, ਮੈਂ ਇਹੀ ਕਹਾਂਗਾ, ਬਹੁਤ ਬਹੁਤ ਵਧਾਈਆਂ। ਲਗਾਤਾਰ ਜਿਵੇਂ ਮੈਂ ਤੁਹਾਨੂੰ ਕੱਲ੍ਹ ਹੀ ਦੱਸ ਦਿੱਤਾ ਸੀਗਾ ਕਿ ਅਸੀਂ ਤਾਂ ਆਪਣਾ ਪੂਰਾ ਪੋਜ਼ਿਟਿਵ ਸੀਗੇ ਕਿ ਅਸੀਂ 28ਵੀਂ ਵਾਰ ਚੈਂਪੀਅਨ ਬਣਾਂਗੇ ਔਰ ਬਣੇ ਵੀ ਹਾਂ।